ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਆਪਾਂ ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਜਿਸ ਦਾ ਨਾਮ ਹੈ ਭੂਆ। ਭੂਆ ਮੇਰੇ ਪਾਏ ਸੂਟਾਂ ਨੂੰ ਫੜ-ਫੜ ਦੇਖਦੀ ਤੇ ਪੁੱਛਦੀ ਕਿ ਕਿੱਥੋਂ ਲਿਆ ਇਹ? ਮੈਂ ਵੀ ਸੁਰਮੇ ਵਾਲੀਆਂ ਅੱਖਾਂ 'ਚ ਚਮਕ ਲਿਆ ਮੂੰਹ ਮਠਾਰ-ਮਠਾਰ ਕੇ ਦੱਸਣਾ ਕਿ ਫਲਾਣੀ ਦੁਕਾਨ ਤੋਂ ਐਨੇ ਦਾ ਲਿਆ। ਭੂਆ ਨੇ ਹਰ ਵਾਰ ਦੀ ਤਰ੍ਹਾਂ ਇੱਕੋ ਡਾਇਲੋਗ ਮਾਰਨਾ ਕਿ ਮੇਰੇ ਆਉਂਦਾ ਹੁੰਦਾ ਤਾਂ ਮੈਂ ਵੀ ਮੰਗ ਲੈਂਦੀ, ਕਿਸੇ ਵਿਆਹ ਤੇ ਪਾ ਲੈਂਦੀ। ਭੂਆ ਇਹ ਗੱਲ ਕਰਦੀ ਕਰਦੀ ਪਿਛਲੇ ਵੇਲੇ 'ਚ ਚਲੀ ਜਾਂਦੀ ਕਿ ਤੁਹਾਡੇ ਪਿਓ ਨੇ ਸਾਨੂੰ ਤਾਂ ਕਦੀ ਸਜਰਨ ਸਵਰਨ ਵੀ ਨਹੀਂ ਸੀ ਦਿੱਤਾ। ਕਦੇ ਵਿਆਹੀ ਸ਼ਾਦੀ ਸੁਰਮਾ ਪਾ ਲੈਣਾ ਤਾਂ ਕੌੜਨ ਲੱਗਦੇ ਤੇ ਰੁਆ ਰੁਆ ਕੇ ਸਾਰਾ ਮੂੰਹ ਧੁਆ ਦੇਣਾ, ਤੇ ਕਦੇ ਸੂਟ ਦਾ ਗੂੜ੍ਹਾ ਰੰਗ ਸਵਾ ਲੈਣਾ ਤਾਂ ਸੂਟ ਇਕੱਠਾ ਕਰ ਪੜਛੱਤੇ ਤੇ ਸੁੱਟ ਦਿੰਦਾ। ਇੱਕ ਸ਼ੀਸ਼ਿਆਂ ਵਾਲਾ ਸੂਟ ਬਣਾਇਆ ਸੀ ਤੇ ਬਾਈ ਨੇ ਉਹ ਸੂਟ ਕਦੇ ਨਹੀਂ ਪਾਉਣ ਦਿੱਤਾ ਤੇ ਪਿਆ ਪਿਆ ਉਹ ਸੂਟ ਪੇਟੀ 'ਚ ਉੱਲੀ ਲੱਗ ਗਿਆ। ਕੇਰਾਂ ਨਾਲ ਦੇ ਪਿੰਡ 'ਚ ਮੇਰੇ ਨਾਲ ਦੀ ਪੜ੍ਹਦੀ ਕੁੜੀ ਦਾ ਵਿਆਹ ਸੀ ਤੇ ਅਸੀਂ ਤਿਆਰ ਹੋ ਕੇ ਬੱਸ ਚੜ੍ਹਨ ਲੱਗੀਆਂ ਤਾਂ ਇਹ ਖੇਤੋਂ ਆਇਆ ਹੀ ਸੀ ਤੇ ਬੱਸ ਵਾਲੇ ਨੂੰ ਹਾਕ ਮਾਰ ਰੋਕ ਲਿਆ ਤੇ ਸਾਨੂੰ ਬੱਸ ਤੋਂ ਉਤਾਰ ਲਿਆ ਤੇ ਬੀਬੀ ਨੂੰ ਲੋਹੜੇ ਦਾ ਲੜਿਆ ਕਿ ਕੁੜੀਆਂ ਅਵਾਰਾ ਹੋ ਜਾਣੀਆਂ। ਇੰਨਾ ਕਹਿ ਭੂਆ ਮੇਰੇ ਪਾਏ ਸੁਰਮੇ ਨੂੰ ਘੂਰਦੀ, ਫਿਰ ਕਹਿੰਦੀ ਕਿ ਹੁਣ ਤਾਂ ਬਥੇਰਾ ਹੀ ਫਰਕ ਆ ਬਾਈ ਦਾ, ਸਾਡੇ ਤਾਂ ਸਾਹ ਸੂਤ ਲੈਂਦਾ ਸੀ ਬਾਈ। ਮੈਂ ਭੂਆ ਦੇ ਸ਼ਿਕਵਿਆਂ ਨੂੰ ਮਿਹਣੇ ਜਿਹੇ ਸਮਝਦੀ ਤੇ ਮੈਨੂੰ ਭੂਆ ਐਵੇਂ ਗੱਲਾਂ ਕਰਦੀ ਚੰਗੀ ਨਾ ਲੱਗਦੀ। ਮੈਂ ਭੂਆ ਨੂੰ ਮੰਜੇ ਤੇ ਇਕੱਲੀ ਬੈਠੀ ਛੱਡ ਬਹਾਨਾ ਜਿਹਾ ਲਗਾ ਕਮਰੇ 'ਚ ਚਲੀ ਜਾਂਦੀ। ਹੁਣ ਕਈ ਸਾਲਾਂ ਬਾਅਦ ਕੈਨੇਡਾ ਤੋਂ ਮੈਂ ਸਿੱਧਾ ਪੇਕੇ ਘਰ ਆਈ ਤੇ 14 ਕੁ ਸਾਲ ਦੀ ਮੇਰੀ ਭਤੀਜੀ ਦੇ ਕੈਪਰੀ ਨਾਲ ਟੌਪ ਪਾਇਆ ਹੋਇਆ ਸੀ। ਉਹ ਮੇਰੇ ਵੱਲ ਭੱਜੀ ਆਈ ਤੇ ਮੈਨੂੰ ਘੁੱਟ ਕੇ ਜੱਫੀ ਪਾਈ ਉਹਨੇ। ਬਹੁਤ ਮੋਹ ਆਇਆ ਉਸਦਾ, ਪਰ ਉਸਦੇ ਪਾਏ ਕੱਪੜੇ ਮੈਨੂੰ ਪਹਿਲੀ ਨਿਗਾਹ 'ਚ ਹੀ ਚੁੱਭ ਰਹੇ ਸੀ। ਪੁਰਾਣਾ ਵੇਲਾ ਯਾਦ ਆ ਗਿਆ ਕਿ ਜਦੋਂ ਕਾਲਜ ਟੂਰ ਤੇ ਜਾਣ ਵੇਲੇ ਮੈਂ ਸ਼ਹਿਰੋਂ ਜੀਨ ਟੌਪ ਖਰੀਦ ਲਿਆਈ ਸੀ ਤੇ ਜਦ ਜਾਣ ਵੇਲੇ ਪਾਇਆ ਤਾਂ ਵੀਰਾ ਕਲੇਸ਼ ਪਾ ਕੇ ਬੈਠ ਗਿਆ ਸੀ ਕਿ ਜਾਂ ਤਾਂ ਤੂੰ ਟੂਰ ਤੇ ਜਾਏਂਗੀ ਜਾਂ ਫਿਰ ਜੀਨ ਹੀ ਪਾਏਂਗੀ। ਹਾਰ ਕੇ ਜੀਨ ਬਦਲ ਕੇ ਸੂਟ ਪਾ ਕੇ ਗਈ। ਉਸ ਦਿਨ ਇੰਨਾ ਠਿੱਠ ਕੀਤਾ ਸੀ ਵੀਰੇ ਕਿ ਵਿਆਹ ਹੋਣ ਤੱਕ ਕਦੇ ਜੀਨ ਪਾਉਣ ਦਾ ਸੋਚਿਆ ਹੀ ਨਾ। ਭਤੀਜੀ ਨੂੰ ਦੇਖ ਭੂਆ ਵਾਲੀ ਥਾਂ ਤੇ ਅੱਜ ਮੈਂ ਖੜ੍ਹੀ ਸੀ। ਮੈਂ ਸਭ ਅੰਦਰੋਂ ਅੰਦਰ ਪੀ ਲਿਆ। ਰਾਤ ਨੂੰ ਭਤੀਜੀ ਨੇ ਆਪਦੇ ਕੱਪੜੇ ਕੱਢ ਕੇ ਦਿੱਤੇ ਕਿ ਭੂਆ ਜੀ, ਤੁਸੀਂ ਮੇਰਾ ਨਾਈਟ ਸੂਟ ਪਾ ਲਿਓ। ਮੈਂ ਅੰਦਰ ਭੜਾਸ ਦੱਬਦੀ ਨੇ ਕਿਹਾ ਕਿ ਨਾ ਪੁੱਤ, ਮੈਨੂੰ ਸੂਟ 'ਚ ਕੰਫਰਟੇਬਲ ਲੱਗਦਾ ਏ। ਵੀਰੇ ਨੂੰ ਸ਼ਾਇਦ ਉਹ ਗੱਲ ਯਾਦ ਨਾ ਹੋਵੇ, ਪਰ ਧੀਆਂ ਅੰਦਰ ਪੇਕਿਆਂ ਦੀਆਂ ਗੱਲਾਂ ਘਰ ਪਾ ਕੇ ਬੈਠ ਜਾਂਦੀਆਂ ਨੇ।
ਅਗਲੇ ਦਿਨ ਭੂਆ ਦੇ ਪਿੰਡ ਘੁੰਮਣ ਮਿਲਣ ਜਾਣਾ ਸੀ ਤੇ ਮੈਂ ਰਾਸਤੇ 'ਚ ਪੈਂਦੇ ਸ਼ਹਿਰ ਤੋਂ ਭੂਆ ਲਈ ਸੋਹਣੇ-ਸੋਹਣੇ 5 ਸੂਟ ਖਰੀਦ ਲਏ, ਕਿਉਂਕਿ ਭੂਆ ਦਾ ਦਰਦ ਹੀ ਇੰਨੇ ਸਾਲਾਂ ਬਾਅਦ ਸਮਝ 'ਚ ਆਇਆ ਸੀ। ਘਰ ਪੁੱਜੇ ਤਾਂ ਦੇਖਿਆ ਭੂਆ ਨੂੰ ਅਧਰੰਗ ਹੋਣ ਕਰਕੇ ਮਸੀਂ ਬੋਲਿਆ ਜਾਂਦਾ ਸੀ। ਉਹਨੇ ਸਾਨੂੰ ਪਹਿਚਾਣ ਤਾਂ ਲਿਆ, ਪਰ ਕੁਝ ਨਾ ਬੋਲੀ ਤੇ ਮੇਰੇ ਪਾਏ ਸੂਟ ਨੂੰ ਉਸੇ ਗਹੁ ਨਾਲ ਦੇਖ ਰਹੀ ਸੀ ਕਿ ਜਿਵੇਂ ਪੁੱਛਣਾ ਚਾਹੁੰਦੀ ਹੋਵੇ ਕਿ ਕਿੱਥੋਂ ਬਣਾਇਆ। ਮੈਂ ਭੂਆ ਨੂੰ ਲਿਫਾਫੇ 'ਚੋਂ ਕੱਢ ਕੇ ਸੂਟ ਦਿਖਾਏ ਤਾਂ ਭੂਆ ਨੇ ਅੱਖਾਂ ਭਰ ਲਈਆਂ। ਉਸ ਦਿਨ ਭਾਰੇ ਮਨ ਨਾਲ ਭੂਆ ਦੇ ਪਿੰਡੋਂ ਆਏ, ਜਦੋਂ ਦਾ ਭੂਆ ਦੀ ਨੂੰਹ ਨੇ ਦੱਸਿਆ ਕਿ ਹਫ਼ਤਾ ਮਸਾਂ ਹੀ ਕੱਟੂ ਬੇਜੀ। ਚੌਥੇ ਦਿਨ ਖਬਰ ਆਈ ਕਿ ਭੂਆ ਪੂਰੀ ਹੋ ਗਈ। ਐਵੇਂ ਲੱਗਾ ਕਿ ਜਿਵੇਂ ਮੇਰਾ ਕੋਈ ਹਿੱਸਾ ਕੱਟਿਆ ਗਿਆ ਹੋਵੇ। ਭੂਆ ਦੇ ਪਿੰਡ ਪੁੱਜੇ ਤਾਂ ਦੇਖਿਆ ਕਿ ਮੇਰੇ ਦਿੱਤੇ ਸੂਟਾਂ 'ਚੋਂ ਗੁਲਾਬੀ ਸੂਟ, ਜਿਸ 'ਤੇ ਛੋਟੇ-ਛੋਟੇ ਸ਼ੀਸ਼ੇ ਲੱਗੇ ਸਨ, ਉਹ ਭੂਆ ਦੇ ਪਾਇਆ ਹੋਇਆ ਸੀ। ਭੂਆ ਦੀ ਨੂੰਹ ਦੱਸਣ ਲੱਗੀ ਕਿ ਉਸ ਦਿਨ ਤੁਹਾਡੇ ਜਾਣ ਤੋਂ ਮਗਰੋਂ ਹੀ ਇਸ਼ਾਰੇ ਕਹਿਣ ਪਰ ਕਹਿਣ ਲੱਗ ਗਏ ਸੀ ਕਿ ਇਹ ਸੂਟ ਪਾਉਣਾ। ਅਸੀਂ ਸਿਉਣਾ ਦਿੱਤਾ ਸੀ, ਪਰ ਜਦੋਂ ਸਿਉਂ ਕੇ ਆਇਆ ਤਾਂ ਪੂਰੇ ਹੋ ਗਏ। ਅਸੀਂ ਸੋਚਿਆ ਕਿ ਇਹੀ ਪਾ ਦਈਏ, ਉਹਨਾਂ ਦੀ ਇੱਛਾ ਪੂਰੀ ਹੋ ਜਾਊ। ਮੇਰਾ ਦਿਲ ਕਰ ਰਿਹਾ ਸੀ ਕਿ ਭੂਆ ਨੂੰ ਰੱਬ ਤੋਂ ਖੋਹ ਲਿਆਵਾਂ ਤੇ ਉਸ ਨਾਲ ਰੱਜ-ਰੱਜ ਗੱਲਾਂ ਕਰਾਂ ਸੂਟ ਦੀਆਂ ਤੇ ਮੇਰੇ ਬਾਪ ਦੀਆਂ। ਭੂਆ ਦੀਆਂ ਬੰਦ ਅੱਖਾਂ ਦੇਖ ਮੇਰੀ ਕਿੰਨੇ ਵਾਰ ਭੁੱਬ ਨਿਕਲੀ।